ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਗੁਰਫਤਿਹਵੀਰ ਬਲੌਗ ਚੈਨਲ ਤੇ। ਤੇ ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ, ਤੇ ਆਪਾਂ ਵੀ ਵਧੀਆ ਠੀਕ ਠਾਕ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਜੀ ਫਰੈਂਚ ਫਰਾਈ ਦੀ ਰੈਸਪੀ, ਤੇ ਜੋ ਕਿ ਆਪਾਂ ਅੱਜ ਬਹੁਤ ਹੀ ਸੌਖੇ ਤਰੀਕੇ ਨਾਲ ਤੁਹਾਨੂੰ ਬਣਾ ਕੇ ਦਿਖਾਵਾਂਗੇ। ਤੇ ਇਹ ਆਪਾਂ ਤਿੰਨ ਵੱਡੇ ਸਾਈਜ਼ ਦੇ ਆਲੂ ਲੈ ਲਏ, ਤੇ ਬਿਨਾਂ ਕਿਸੇ ਝੰਜਟ ਤੋਂ ਆਪਾਂ ਇਹ ਤਰੀਕਾ ਤੁਹਾਨੂੰ ਦੱਸਾਂਗੇ ਜੀ, ਬਹੁਤ ਵਧੀਆ ਸੌਖਾ ਤਰੀਕਾ ਇਹ। ਹਾਂਜੀ, ਤੇ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਹੁਣ ਆਪਾਂ ਲੱਗੇ ਹਾਂ ਜੀ ਵੀਡੀਓ ਸ਼ੁਰੂ ਕਰਨ। ਤੇ ਇਹ ਆਪਾਂ ਵੱਡੇ ਸਾਈਜ਼ ਦੇ ਆਲੂ ਲੈਤੇ ਜੀ, ਇਹਨਾਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਧੋ ਲਿਆ ਤੇ ਹੁਣ ਆਪਾਂ ਇਹਨਾਂ ਨੂੰ ਛਿੱਲ ਲਾਂਗੇ ਜੀ। ਆਲੂ ਆਪਾਂ ਨੇ ਚੰਗੀ ਤਰ੍ਹਾਂ ਛਿੱਲ ਲਏ ਜੀ ਇਹ, ਤੇ ਹੁਣ ਆਪਾਂ ਇਹਨਾਂ ਦੇ ਲੰਬੀਆਂ ਲੰਬੀਆਂ ਫਾੜੀਆਂ ਕਰ ਲਾਂਗੇ ਇਹਨਾਂ ਦੇ ਪੀਸ ਆਪਾਂ। ਤੇ ਬਹੁਤ ਹੀ ਵਧੀਆ ਇਹ ਲੰਬੇ ਲੰਬੇ ਪੀਸ ਹੋ ਜਾਂਦੇ ਇਸ ਤਰੀਕੇ ਨਾਲ, ਪਤਲੇ ਪਤਲੇ ਪੀਸ ਕਰ ਲੈਣੇ ਤੁਸੀਂ। ਤੇ ਇਸੇ ਤਰ੍ਹਾਂ ਦੀ ਫਰੈਂਚ ਫਰਾਈ ਸੋਹਣੇ ਲੱਗਦੇ ਆ ਵਧੀਆ, ਤੇ ਸ਼ੇਪ ਵੀ ਇਹਨਾਂ ਦੀ ਇਹੀ ਹੁੰਦੀ ਹੈ ਫਰੈਂਚ ਫਰਾਈ ਦੀ। ਤੇ ਇੱਥੇ ਆਪਾਂ ਇੱਧਰ ਰੱਖ ਲਿਆ ਗਰਮ ਪਾਣੀ, ਤੇ ਗਰਮ ਪਾਣੀ ਦੇ ਵਿੱਚ ਹੁਣ ਆਪਾਂ ਥੋੜ੍ਹਾ ਜਿਹਾ ਨਮਕ ਪਾ ਲਾਂਗੇ। ਨਮਕ ਨਾਲ ਥੋੜ੍ਹੇ ਜਿਹੇ ਇਹ ਟੇਸਟ ਇਹਨਾਂ ਦੇ ਵਿੱਚ ਆ ਜਾਊਗਾ ਆਲੂਆਂ 'ਚ, ਜਿਹੜਾ ਆਪਾਂ ਫਾੜੀਆਂ ਪਾਵਾਂਗੇ ਇਹ। ਤੇ ਇਹ ਆਪਾਂ ਸਾਰੀਆਂ ਫਾੜੀਆਂ ਹੁਣ ਜਿਹੜੀਆਂ ਕੀਤੀਆਂ ਆਲੂਆਂ ਦੀਆਂ, ਤੇ ਇਹ ਆਪਾਂ ਇਹ ਪਾਣੀ ਦੇ ਵਿੱਚ ਪਾ ਦੇਣੀਆਂ। ਇੱਥੇ ਸਾਰੀਆਂ ਫਾੜੀਆਂ ਆਪਾਂ ਨੇ ਵਿੱਚ ਪਾ ਲਈਆਂ ਜੀ ਪਾਣੀ 'ਚ, ਤੇ ਇਹਨਾਂ ਨੂੰ ਸਿਰਫ ਆਪਾਂ ਦੋ ਮਿੰਟ ਸੇਕ ਲਵਾਵਾਂਗੇ, ਆਪਾਂ ਜ਼ਿਆਦਾ ਸੇਕ ਨਹੀਂ ਲਵਾਉਣਾ ਹੈਗਾ ਇਹਨਾਂ ਨੂੰ। ਤੇ ਦੋ ਮਿੰਟ ਉਬਾਲ ਲਾਂਗੇ ਇਹਨਾਂ ਨੂੰ ਆਪਾਂ, ਕਿਉਂਕਿ ਥੋੜ੍ਹੀਆਂ ਜਿਹੀਆਂ ਸੌਫਟ ਚਾਹੀਦੀਆਂ ਆਪਾਂ ਨੂੰ ਫਾੜੀਆਂ, ਇਹ ਜ਼ਿਆਦਾ ਸੌਫਟ ਨਹੀਂ ਕਰਨੀਆਂ ਹੈਗੀਆਂ ਇਹ। ਤੇ ਹੁਣ ਆਪਾਂ ਇਹਨਾਂ ਨੂੰ ਸਾਰੀਆਂ ਨੂੰ ਬਾਹਰ ਕੱਢ ਲਾਂਗੇ ਜੀ ਦੋ ਮਿੰਟ ਬਾਅਦ ਫਾੜੀਆਂ ਨੂੰ, ਤੇ ਗੈਸ ਆਪਾਂ ਨੇ ਬੰਦ ਕਰਤਾ। ਸਾਰੀਆਂ ਫਾੜੀਆਂ ਜੀ ਆਪਾਂ ਇੱਕ ਪਲੇਟ ਦੇ ਵਿੱਚ ਕੱਢ ਲੈਣੀਆਂ ਗਾ, ਤੇ ਇਹਨਾਂ ਨੂੰ ਆਪਾਂ ਸਿਰਫ ਇੱਕ ਮਿੰਟ ਲਈ ਇਸੇ ਤਰ੍ਹਾਂ ਹੀ ਹਵਾ ਜੀ 'ਚ ਰੱਖਾਂਗੇ। ਥੋੜ੍ਹਾ ਜਿਹਾ ਇਹਨਾਂ ਦਾ ਭਾਫ ਜੀ ਨਿਕਲ ਜੂਗੀ, ਇਹ ਜਿਹੜੀ ਭਾਫ ਨਿਕਲ ਰਹੀ ਹੈ। ਤੇ ਇਸ ਤੋਂ ਬਾਅਦ ਆਪਾਂ ਕੋਈ ਸੂਤੀ ਕੱਪੜਾ ਲੈਣਾ ਲੈ ਲੈਣਾ ਇਸ ਤਰੀਕੇ ਨਾਲ, ਕੋਈ ਕਿਚਨ ਟਾਵਲ ਲੈ ਲੈਣਾ ਤੇ ਸਾਫ਼ ਕੱਪੜਾ ਹੋਣਾ ਚਾਹੀਦਾ।
ਤੇ ਇਹ ਜੀ ਆਪਾਂ ਜ਼ਿਆਦਾ ਰਗੜ।
ਤੇ ਇਹਦੇ ਨਾਲ ਕੇ ਨਹੀਂ ਇਹਨਾਂ ਨੂੰ ਪੂੰਝਣਾ ਹੈਗਾ, ਆਪਾਂ ਹਲਕੇ ਹਲਕੇ ਹੱਥ ਨਾਲ ਇਸ ਤਰੀਕੇ ਨਾਲ ਨੱਪ ਨੱਪ ਕੇ ਥੋੜ੍ਹਾ ਜਿਹਾ ਤੇ ਇਹਨਾਂ ਨੂੰ ਆਪਾਂ ਨੇ ਪੂੰਝ ਲੈਣਾਗਾ ਥੋੜ੍ਹਾ ਜਿਹਾ, ਕਿਉਂਕਿ ਜਿਹੜਾ ਇਹਨਾਂ ਦਾ ਪਾਣੀ ਹੋਊਗਾ ਉਹ ਇਹ ਕੱਪੜਾ ਸੋਕ ਲੂਗਾ ਤੇ ਫਿਰ ਇਹ ਵਧੀਆ ਫਰੈਂਚ ਫਰਾਈ ਬਣ ਕੇ ਤਿਆਰ ਹੋਣਗੇ। ਤੇ ਇੱਥੇ ਆਪਾਂ ਨੇ ਇੱਕ ਲੈ ਲੈਣਾ ਜੀ ਪੋਲੀਥੀਨ ਇਸ ਤਰੀਕੇ ਦਾ, ਤੇ ਇਹ ਸਾਰੀਆਂ ਫਾੜੀਆਂ ਆਪਾਂ ਇਹਦੇ ਵਿੱਚ ਪਾ ਦਾਂਗੇ ਆਲੂਆਂ ਦੀਆਂ। ਤੇ ਇਹ ਸਾਰੀਆਂ ਫਾੜੀਆਂ ਜਦੋਂ ਇਹਦੇ ਵਿੱਚ ਪਾ ਲਾਂਗੇ, ਤੇ ਫਿਰ ਆਪਾਂ ਇਹਦੇ ਵਿੱਚ ਪਾ ਦੇਣੇ ਆ ਤਿੰਨ ਚਮਚ ਅਰਾਰੋਟ ਦੇ, ਕਿਉਂਕਿ ਤਿੰਨ ਵੱਡੇ ਆਲੂ ਸੀਗੇ ਤਾਂ ਆਪਾਂ ਤਿੰਨ ਚਮਚ ਅਰਾਰੋਟ ਦੇ ਪਾਵਾਂਗੇ ਇਹ। ਤੇ ਇਹ ਇਹਨਾਂ ਦੀ ਚੰਗੀ ਤਰ੍ਹਾਂ ਕੋਟਿੰਗ ਹੋ ਜੂਗੀ, ਤੇ ਤਾਂ ਕਰਕੇ ਆਪਾਂ ਨੇ ਇਹ ਲਿਫਾਫੇ ਦੇ ਵਿੱਚ ਪਾਏ ਹੈਗੇ। ਤੇ ਇੱਥੇ ਆਪਾਂ ਨੇ ਅਰਾਰੋਟ ਪਾ ਲਏ ਜੀ, ਤੇ ਬਹੁਤ ਵਧੀਆ ਤਰੀਕੇ ਨਾਲ ਇਹ ਚੰਗੀ ਤਰ੍ਹਾਂ ਇਹਨਾਂ ਤੇ ਸਾਰਿਆਂ ਤੇ ਚਿਪਕ ਜੂਗਾ ਇਹ ਅਰਾਰੋਟ। ਤੇ ਇਹ ਲਿਫਾਫੇ ਨੂੰ ਆਪਾਂ ਨੇ ਇਸ ਤਰੀਕੇ ਨਾਲ ਮੋੜ ਕੇ ਮੂਹਰੋਂ ਇਹਦਾ ਮੂੰਹ, ਤੇ ਇਸ ਤਰੀਕੇ ਨਾਲ ਆਪਾਂ ਨੇ ਸਾਰੇ ਫਰੈਂਚ ਫਰਾਈ ਇਹਦੇ ਵਿੱਚ ਹਿਲਾ ਲੈਣੇ ਆ ਫਾੜੀਆਂ ਆਲੂਆਂ ਦੀਆਂ। ਤੇ ਇਸ ਤਰੀਕੇ ਨਾਲ ਇਹ।
ਤੇ ਇੱਥੇ ਆਪਾਂ ਇਹ ਇੱਕ ਝਾਰ ਲੈ ਲਈ ਜੀ, ਝਾਰਨੀ ਇਹ। ਤੇ ਇਹਦੇ ਵਿੱਚ ਆਪਾਂ ਨੇ ਸਾਰੀਆਂ ਫਾੜੀਆਂ ਪਾ ਲੈਣੀਆਂ ਤੇ ਥੋੜਾ ਥੋੜਾ ਆਪਾਂ ਨੇ ਇੱਥੇ ਨਾ ਜੋ ਜਿਹੜਾ ਐਕਸਟਰਾ ਇਹ ਲੱਗਿਆ ਅਰਾਰੋਟ, ਉਹਨੂੰ ਆਪਾਂ ਥੋੜਾ ਜਿਹਾ ਝਾੜ ਕੇ, ਜਿਹੜਾ ਐਕਸਟਰਾ ਗਾ ਇਹ ਥੋੜਾ ਜਿਹਾ ਉਹ ਹੋ ਜਾਊਗਾ, ਝੜ ਜੂਗਾ ਇਸ ਤਰੀਕੇ ਨਾਲ ਲਿਫਾਫੇ ਦੇ ਵਿੱਚ ਹੀ। ਤੇ ਫਿਰ ਆਪਾਂ ਹੁਣ ਇਹ ਫਾੜੀਆਂ ਇਹਦੇ ਵਿੱਚ ਪਾ ਦਾਂਗੇ ਕੜਾਹੀ ਦੇ। ਤੇ ਇੱਥੇ ਆਪਾਂ ਫਾੜੀਆਂ ਨੂੰ ਜੀ ਮੀਡੀਅਮ ਫਲੇਮ ਤੇ ਤਲਣਾਗਾ, ਤੇ ਆਪਾਂ ਨੇ ਜ਼ਿਆਦਾ ਗੈਸ ਤੇਜ਼ ਨਹੀਂ ਕਰਨਾ ਹੈਗਾ, ਮੀਡੀਅਮ ਫਲੇਮ ਤੇ ਇਹ ਪੱਕ ਜਾਣਗੇ ਥੋੜੇ ਜਿਹੇ। ਤੇ ਇੱਕ ਦੋ ਮਿੰਟ ਆਪਾਂ ਇਹਨੂੰ ਪਕਾਵਾਂਗੇ ਤੇ ਫਿਰ ਆਪਾਂ ਇਸ ਤਰੀਕੇ ਨਾਲ ਇੱਕ ਵਾਰ ਇਹਨਾਂ ਨੂੰ ਝਾਰਨੀ ਦੇ ਵਿੱਚ ਬਾਹਰ ਕੱਢ ਲੈਣਾ ਤੇ ਪੂਰਾ ਗਰਮ ਤੇਲ ਕਰਕੇ ਤੇ ਦੁਬਾਰਾ ਇਹਨਾਂ ਦੇ ਵਿੱਚ ਫੇਰ ਪਾ ਦੇਣਾ ਆਪਾਂ ਨੇ ਇਹਨੂੰ। ਇਸ ਤਰੀਕੇ ਨਾਲ ਇਹ ਥੋੜਾ ਜਿਹਾ ਕ੍ਰਿਸਪੀ ਹੋ ਜਾਣਗੇ, ਬਹੁਤ ਜ਼ਿਆਦਾ ਵਧੀਆ ਟੇਸਟ ਆਊਗਾ ਇਹਨਾਂ ਦਾ ਇਸ ਤਰੀਕੇ ਨਾਲ ਕਰਨ ਨਾਲ। ਤੇ ਇੱਥੇ ਜੀ ਆਪਾਂ ਨੇ ਇਹਨਾਂ ਨੂੰ ਜ਼ਿਆਦਾ ਸੇਕ ਨਹੀਂ ਲਵਾਉਣਾ ਹੈਗਾ ਵੱਧ ਫਲੇਮ ਤੇ, ਤੇ ਇਹਨਾਂ ਨੂੰ ਆਪਾਂ ਨੇ ਸਿਰਫ ਇੱਕ ਮਿੰਟ ਹੀ ਸੇਕ ਲਵਾਉਣਾ ਤੇ ਫਿਰ ਆਪਾਂ ਸਾਰੇ ਫਰੈਂਚ ਫਰਾਈ ਬਾਹਰ ਕੱਢ ਲੈਣੇ ਆਗੇ ਪਲੇਟ ਦੇ ਵਿੱਚ। ਤੇ ਇੱਥੇ ਆਪਣੇ ਫਰੈਂਚ ਫਰਾਈ ਬਣ ਕੇ ਤਿਆਰ ਆ ਸਿਰਫ ਦਸ ਮਿੰਟ ਦੇ ਵਿੱਚ ਜੀ। ਤੇ ਹੁਣ ਜੋ ਵੀ ਤੁਸੀਂ ਮਸਾਲੇ ਇਹਦੇ ਉੱਪਰ ਤੁਸੀਂ ਪਾਉਣੇ ਆ ਪਾ ਸਕਦੇ ਆ, ਨਮਕ ਮਿਰਚ ਵਗੈਰਾ, ਤੇ ਜੇਕਰ ਚਾਟ ਮਸਾਲਾ ਪਾਉਣਾ ਤਾਂ ਤੁਸੀਂ ਉਹ ਵੀ ਪਾ ਸਕਦੇ ਆ ਇਹਦੇ ਵਿੱਚ। ਤੇ ਬਹੁਤ ਹੀ ਜ਼ਿਆਦਾ ਟੇਸਟੀ ਇਹ ਬਣ ਕੇ ਤਿਆਰ ਆ ਜੀ। ਤੇ ਤੁਹਾਨੂੰ ਇਹ ਰੈਸਪੀ ਅੱਜ ਦੀ ਕਿੱਦਾਂ ਲੱਗੀ ਜੀ, ਇੱਕ ਵਾਰ ਟਰਾਈ ਤੁਸੀਂ ਵੀ ਜ਼ਰੂਰ ਕਰਨਾ ਇਹ ਰੈਸਪੀ, ਤੇ ਬਹੁਤ ਹੀ ਵਧੀਆ ਇਹ ਤਰੀਕੇ ਨਾਲ ਬਣ ਕੇ ਤਿਆਰ ਹੋ ਗਈ ਜੀ। ਤੇ ਜੇਕਰ ਇਹ ਰੈਸਪੀ ਤੁਹਾਨੂੰ ਵਧੀਆ ਲੱਗੀ ਤਾਂ ਬਣਾਉਣ ਦਾ ਤਰੀਕਾ ਵਧੀਆ ਲੱਗਿਆ ਤਾਂ ਜੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਤੇ ਵੀਡੀਓ ਦੇਖਣ ਲਈ ਜੀ ਧੰਨਵਾਦ, ਮਿਲਦੇ ਆ ਕਿਸੇ ਹੋਰ ਵੀਡੀਓ ਨਾਲ ਜੀ।